ਪੰਜਾਬ ਵਿੱਚ ਮਾਨਸੂਨ ਦੀ ਰਫ਼ਤਾਰ ਇੱਕ ਵਾਰ ਫੇਰ ਮੱਠੀ ਪੈ ਗਈ ਹੈ। ਪੰਜਾਬ ਵਿੱਚ ਪੱਚੀ ਅਗਸਤ ਤੱਕ ਮੀਂਹ ਪੈਣ ਦੀ ਸੰਭਾਵਨਾ ਬਹੁਤ ਘੱਟ ਹੈ। ਇਸ ਦੌਰਾਨ ਸਿਰਫ ਘੱਟ ਹੀ ਮੀਂਹ ਪਵੇਗਾ। ਛੱਬੀ ਅਗਸਤ ਤੋਂ ਮਾਨਸੂਨ ਦੇ ਸਰਗਰਮ ਹੋਣ ਦੀ ਸੰਭਾਵਨਾ ਹੈ, ਪਰ ਮੌਸਮ ਵਿਭਾਗ ਨੇ ਇਸ ਸੰਬੰਧੀ ਹਾਲੇ ਤੱਕ ਕੋਈ ਅਲਰਟ ਜਾਰੀ ਨਹੀਂ ਕੀਤਾ। ਦੱਸ ਦਈਏ ਕਿ ਇਸ ਸਾਲ ਪੰਜਾਬ ਵਿੱਚ ਆਮ ਨਾਲੋਂ ਬਹੁਤ ਘੱਟ ਮੀਂਹ ਪਿਆ ਹੈ। ਇੱਕ ਜੂਨ ਤੋਂ ਬਾਈ ਅਗਸਤ ਤੱਕ ਬਾਰਿਸ਼ ਪੈਂਤੀ ਫੀਸਦੀ ਘਟੀ ਹੈ। ਇਸ ਦੇ ਨਾਲ ਹੀ ਅਗਸਤ ਮਹੀਨੇ ਵਿੱਚ ਬਾਰਿਸ਼ ਗਿਆਰਾਂ ਫੀਸਦੀ ਘੱਟ ਹੋਈ ਹੈ। ਮੌਸਮ ਵਿਭਾਗ ਤੀਹ ਸਤੰਬਰ ਤੱਕ ਦੇ ਸਮੇਂ ਨੂੰ ਸੀਜ਼ਨ ਵੱਖਰਾ ਦੀ ਸ਼੍ਰੇਣੀ ਵਿੱਚ ਮੰਨਦਾ ਹੈ। ਅਜਿਹੇ ਵਿੱਚ ਹੁਣ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸਤੰਬਰ ਮਹੀਨੇ ਵਿੱਚ ਬਾਰਿਸ਼ ਆਮ ਵਾਂਗ ਰਹਿ ਸਕਦੀ ਹੈ। ਮੌਸਮ ਵਿਭਾਗ ਅਨੁਸਾਰ ਸਤੰਬਰ ਦੇ ਪਹਿਲੇ ਮਹੀਨੇ ਪੰਜਾਬ ਵਿੱਚ ਆਮ ਬਾਰਿਸ਼ ਹੋਵੇਗੀ। ਅਨੁਮਾਨ ਹੈ ਕਿ ਹਰ ਜ਼ਿਲ੍ਹੇ ਵਿੱਚ ਰੋਜ਼ਾਨਾ ਪੰਜ ਤੋਂ ਦਸ ਮਿਲੀਮੀਟਰ ਮੀਂਹ ਪੈ ਸਕਦਾ ਹੈ। ਪੰਜਾਬ ਦੇ ਹਿੰਦੂ ਸੰਗਠਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੁਲਾਕਾਤ ਕੀਤੀ ਗਈ ਹੈ। ਹਿੰਦੂ ਸੰਗਠਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੁਲਾਕਾਤ ਕਰਕੇ ਖੰਨਾ ਦੀ ਘਟਨਾ ਨੂੰ ਸੁਲਝਾਉਣ ਤੇ ਧੰਨਵਾਦ ਕੀਤਾ। ਮੁਲਾਕਾਤ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਕਿਹਾ ਕਿ ਉਹ ਖੰਨਾ ਦੀ ਘਟਨਾ ਨੂੰ ਰਿਕਾਰਡ ਤੋੜ ਸਮੇਂ ਵਿੱਚ ਸੁਲਝਾਉਣ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰਦੇ ਹਨ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਪੰਜਾਬ ਪੁਲਿਸ ਨੇ ਦੂਜੇ ਸੂਬਿਆਂ ਵਿੱਚ ਜਾ ਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਉਸ ਨਾਲ ਪੰਜਾਬ ਦੇ ਹਿੰਦੂਆਂ ਵਿੱਚ ਉਤਸ਼ਾਹ ਵਧਿਆ ਹੈ, ਨਾਲ ਹੀ ਉਹਨਾਂ 'ਚ ਭਰੋਸਾ ਵਧਿਆ ਹੈ ਕਿ ਪੰਜਾਬ ਵਿੱਚ ਸਾਡੇ ਮੰਦਰ ਅਤੇ ਗੁਰਦੁਆਰੇ ਸੁਰੱਖਿਅਤ ਹਨ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਖੰਨਾ ਦੇ ਮੰਦਰ ਵਿੱਚ ਹੋਈ ਚੋਰੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੁਰੰਤ ਐਕਸ਼ਨ ਲਿਆ ਅਤੇ ਪੁਲਿਸ ਨੇ ਕਾਰਵਾਈ ਕੀਤੀ, ਉਸ ਨੂੰ ਦੇਖ ਕੇ ਹਿੰਦੂ ਭਾਈਚਾਰੇ ਨੂੰ ਤਸੱਲੀ ਹੋਈ। ਹਿੰਦੂ ਸੰਗਠਨਾਂ ਨੇ ਦੱਸਿਆ ਕਿ ਭਵਿੱਖ ਦੀ ਸੁਰੱਖਿਆ ਸੰਬੰਧੀ ਵੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਚਰਚਾ ਕੀਤੀ ਗਈ ਹੈ। ਸਾਰੇ ਸੰਗਠਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੁਲਾਕਾਤ ਤੋਂ ਬਾਅਦ ਯਕੀਨ ਹੋ ਗਿਆ ਹੈ ਕਿ ਪੰਜਾਬ ਵਿੱਚ ਹਿੰਦੂ ਸੁਰੱਖਿਅਤ ਹਨ। ਦੱਸ ਦਈਏ ਕਿ ਪੰਦਰਾਂ ਅਗਸਤ ਨੂੰ ਖੰਨਾ ਦੇ ਸ਼ਿਵਪੁਰੀ ਮੰਦਿਰ ਦੇ ਵਿੱਚ ਬੇਅਦਬੀ ਹੋਈ ਸੀ, ਜਿਸ ਨੂੰ ਪੁਲਿਸ ਨੇ ਇੱਕ ਹਫ਼ਤੇ ਦੇ ਅੰਦਰ ਸੁਲਝਾ ਲਿਆ ਹੈ। ਪੁਲਿਸ ਵੱਲੋਂ ਘਟਨਾ ਨੂੰ ਅੰਜਾਮ ਦੇਣ ਵਾਲੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਸ ਮਾਮਲੇ ਨੂੰ ਸੁਲਝਾਉਣ ਤੋਂ ਬਾਅਦ ਪੁਲਿਸ ਦੀ ਵੀ ਸ਼ਲਾਘਾ ਹੋ ਰਹੀ ਹੈ।
तो हम लोग यहाँ आए थे भगवंत मान जी का धन्यवाद करने के लिए। खन्ना में जो एक चोरी हुआ और दूसरे प्रदेश में जा करके वहां से पकड़े गए सब चोरी करने वाले, वहां से जो पंजाब के प्रशासन ने कार्य किया है दूसरे प्रदेशों से भी पकड़ करके लाने का, तो इससे एक लोगों में जो हिंदू समाज है इसके एक, एक उत्साह इनके मन में हो गया कि ऐसी अभी व्यवस्था यहाँ है पंजाब में कि कोई व्यक्ति ऐसा कोई क्राइम यहाँ नहीं कर सकता, लोगों में डर होगा जी। मंदिर सुरक्षित होंगे, गुरुद्वारे सुरक्षित होंगे, जो धार्मिक हमारे स्थल हैं। और भी कई विषयों पर हमने धार्मिक स्थल की सुरक्षा की व्यवस्था और अन्य की चर्चा हुई, आश्वासन भी मिला। तो बहुत बहुत धन्यवाद हम करना चाहते हैं पंजाब सरकार का, मुख्यमंत्री जी का, श्री वैष्णव विरक्त मंडल महामंत्री होने के नाते ये जो चोरी हुआ और तत्काल इतना जल्दी गिरफ्तारी हो गई। इस गिरफ्तारी को देख करके अब हमें लग रहा है कि हमारे डेरे और गुरुद्वारे जो भी हैं वो सुरक्षित हैं। आगे की भी जो व्यवस्था है उसके लिए हमने चर्चा किया तो।
ਸ਼੍ਰੋਮਣੀ ਅਕਾਲੀ ਦਲ ਨੇ ਆਉਣ ਵਾਲੀਆਂ ਜਿਮਨੀ ਚੋਣਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਪਾਰਟੀ ਨੇ ਇਹਨਾਂ ਚੋਣਾਂ ਲਈ ਉਮੀਦਵਾਰਾਂ ਦੇ ਨਾਮਾਂ ਤੇ ਚਰਚਾ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਦਿਨਾਂ ਵਿੱਚ ਪਾਰਟੀ ਦਾ ਸੰਸਦੀ ਬੋਰਡ ਇਹਨਾਂ ਚਾਰ ਹਲਕਿਆਂ ਦਾ ਦੌਰਾ ਕਰੇਗਾ। ਇਸ ਦੌਰਾਨ ਸਥਾਨਕ ਲੀਡਰਸ਼ਿਪ ਨਾਲ ਵਿਚਾਰ ਵਟਾਂਦਰਾ ਕਰਕੇ ਜ਼ਮੀਨੀ ਪੱਧਰ ਦੀ ਫੀਡਬੈਕ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਦੱਸ ਦੇਈਏ ਕਿ ਆਗਾਮੀ ਚਾਰ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਪਾਰਲੀਮੈਂਟਰੀ ਬੋਰਡ ਮੈਦਾਨ 'ਚ ਉਤਰੇਗਾ। ਚਾਰ ਜਿਮਨੀ ਚੋਣਾਂ ਲਈ ਉਮੀਦਵਾਰਾਂ ਦੇ ਨਾਂ ਫਾਈਨਲ ਕਰਨ ਅਤੇ ਵਰਕਰਾਂ ਦੀ ਰਾਏ ਲੈਣ ਲਈ ਵੱਖ-ਵੱਖ ਚਾਰ ਹਲਕਿਆਂ ਵਿੱਚ ਜਾਏਗਾ। ਪਾਰਲੀਮੈਂਟਰੀ ਬੋਰਡ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਹੇਠ ਪਾਰਲੀਮੈਂਟਰੀ ਬੋਰਡ ਵੱਲੋਂ ਚਾਰ ਵਿਧਾਨ ਸਭਾ ਹਲਕਿਆਂ ਦਾ ਦੌਰਾ ਕੀਤਾ ਜਾਵੇਗਾ। ਚੌਵੀ ਅਗਸਤ ਨੂੰ ਚੱਬੇਵਾਲ ਵਿਧਾਨ ਸਭਾ, ਸਤਾਈ ਅਗਸਤ ਨੂੰ ਡੇਰਾ ਬਾਬਾ ਨਾਨਕ ਵਿਧਾਨ ਸਭਾ, ਅਠਾਈ ਅਗਸਤ ਨੂੰ ਬਰਨਾਲਾ ਵਿੱਚ ਵਰਕਰਾਂ ਨਾਲ ਪਾਰਲੀਮੈਂਟਰੀ ਬੋਰਡ ਵੱਲੋਂ ਮੀਟਿੰਗਾਂ ਕੀਤੀਆਂ ਜਾਣਗੀਆਂ। ਇਸ ਬਾਰੇ ਦਲਜੀਤ ਸਿੰਘ ਚੀਮਾ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ। ਦਲਜੀਤ ਚੀਮਾ ਨੇ ਟਵੀਟ ਕਰਦਿਆਂ ਲਿਖਿਆ ਕਿ ਚਾਰ ਵਿਧਾਨ ਸਭਾ ਹਲਕਿਆਂ ਦੀਆਂ ਆਉਣ ਵਾਲੀਆਂ ਜਿਮਨੀ ਚੋਣਾਂ ਵਿੱਚ ਪਾਰਟੀ ਉਮੀਦਵਾਰਾਂ ਨੂੰ ਅੰਤਿਮ ਰੂਪ ਦੇਣ ਲਈ ਜ਼ਮੀਨੀ ਪੱਧਰ ਦੀ ਫੀਡਬੈਕ ਲੈਣ ਅਤੇ ਪਾਰਟੀ ਵਰਕਰਾਂ ਦੇ ਵਿਚਾਰ ਜਾਣਨ ਲਈ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਗਠਿਤ ਪਾਰਲੀਮੈਂਟਰੀ ਬੋਰਡ ਚਾਰੋਂ ਵਿਧਾਨ ਸਭਾ ਹਲਕਿਆਂ ਦਾ ਦੌਰਾ ਕਰੇਗਾ। ਦੱਸ ਦਈਏ ਕਿ ਇਹ ਵੀ ਕਿਆਸ ਲਗਾਏ ਜਾ ਰਹੇ ਹਨ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਚੋਣ ਮੈਦਾਨ ਵਿੱਚ ਉਤਰ ਸਕਦੇ ਹਨ। ਦੱਸ ਦਈਏ ਕੁਝ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਵਿੱਚ ਸਰਗਰਮ ਨਜ਼ਰ ਆ ਰਹੇ ਹਨ।
ਵੀ ਗਿੱਦੜਬਾਹਾ ਹਲਕੇ ਜਿਹੜੇ ਹੈਗੇ, ਕਹਿੰਦੇ ਆ ਮੇਰੇ ਨਾਲ ਬਹੁਤ ਸਾਥ ਦਿੱਤਾ ਇਹਨਾਂ ਨੇ, ਤੂੰ ਇਹ ਪੂਰੀ ਜ਼ਿੰਦਗੀ ਸਾਥ ਦੇਣਾ। ਉਹਨਾਂ ਦੇ ਸੀ, ਉਹਨਾਂ ਦੀ ਸੋਚ ਹੀ ਐਸੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਰੋਨਾ ਦੀ। ਕਰੋਨਾ ਜਦੋਂ ਸੀ ਨਾ, ਮਤਲਬ ਕੋਈ ਲੀਡਰ ਨਹੀਂ ਹੋਣਾ, ਉਹ ਹਰ ਰੋਜ਼ ਟੈਲੀਫੋਨ ਕਰਦੇ ਸੀ ਡੀਸੀ ਨੂੰ, ਕਿੰਨੇ ਬੰਦੇ ਨੂੰ ਕਰੋਨਾ ਹੋ ਗਿਆ, ਕਿਹਨੂੰ ਕਿਸ ਚੀਜ਼ ਦੀ ਲੋੜ ਹੈ। ਫਿਰ ਉਹ ਬੰਦਿਆਂ ਦਾ ਟੈਲੀਫੋਨ ਨੰਬਰ ਲੈਂਦੇ ਸੀ ਤੇ ਉਹ ਸਾਰਿਆਂ ਨੂੰ ਟੈਲੀਫੋਨ ਕਰਦੇ ਸੀ, ਜਿਹਨੂੰ ਰੋਟੀ ਦੀ ਲੋੜ ਉੱਥੇ ਘਰੋਂ ਬਣਾ ਕੇ ਭੇਜਦੇ ਸੀ, ਦਵਾਈ ਦੀ ਲੋੜ ਆ ਲੈ ਕੇ ਭੇਜਦੇ ਸੀ। ਦੇਖੋ, ਉਹਨਾਂ ਦਰਦ ਸੀ ਲੋਕਾਂ ਪ੍ਰਤੀ। ਹੁਣ ਤੱਕ ਪੁੱਛਦੇ ਹੀ ਨਹੀਂ। ਹੁਣ ਤੱਕ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ। ਅੱਜ ਜਿਹੜੀ ਹਾਲਾਤ ਬਣ ਗਏ ਨਾ, ਪੰਜਾਬ ਕਿਉਂ ਡਿੱਗ ਪਿਆ? ਕਿਉਂ ਆਪਾਂ ਗੱਲਾਂ 'ਚ ਵਿਸ਼ਵਾਸ ਕਰਨ ਲੱਗੇ, ਜਿਹੜਾ ਝੂਠ ਬੋਲਦਾ ਵੱਡਾ ਉਹਦੇ ਮਗਰ ਲੱਗ ਜਾਂਦੇ, ਤੇ ਹਾਲਾਤ ਆ ਹੋ ਗਏ ਆਪਣੇ। ਹੁਣ ਭਗਵੰਤ ਮਾਨ ਨੇ ਬਰਬਾਦ ਕਰਤਾ, ਉਵੇਂ ਹੀ ਕਾਂਗਰਸ ਨੇ ਕੀਤਾ। ਤੇ ਮੈਂ ਤਾਂ ਗਿੱਦੜਬਾਹੇ ਵਾਲਿਆਂ ਨੂੰ ਕਹਿਣਾ ਚਾਹਣਾ ਹੈ, ਜਿਵੇਂ ਤੁਸੀਂ ਬਾਦਲ ਸਾਹਿਬ ਦੀ ਪਚਾਨਵੇਂ ਚ ਲਾਜ ਰੱਖੀ ਸੀ ਨਾ ਬਾਈ ਇਲੈਕਸ਼ਨ, ਜਜ਼ਾ ਜੀ ਨੂੰ ਪਤਾ ਬਾਈ ਇਲੈਕਸ਼ਨ ਕਿਵੇਂ ਲੜੀ ਸੀ ਆਪਾਂ।
ਉਵੇਂ ਉਵੇਂ ਤੁਸੀਂ ਲਾਜ ਰੱਖਿਓ ਐਤਕੀ। ਦੇਖੋ, ਆਪਣੀ ਕੌਮ ਵਾਸਤੇ ਬਹੁਤ ਜ਼ਰੂਰੀ ਹੈ, ਆਪਣੀ ਪਾਰਟੀ ਵਾਸਤੇ ਬੜਾ ਜ਼ਰੂਰੀ ਹੈ। ਅੱਜ ਜਿੱਤਣਾ ਹੀ ਜਿੱਤਣਾ, ਕੁਝ ਮਰਜ਼ੀ ਹੋ ਜਾਏ। ਸਾਰੇ ਦੀ ਜ਼ਿੰਮੇਵਾਰੀ ਮੇਰੀ ਹੈ, ਮੈਂ ਸੰਭਾਲੂੰਗਾ ਹਲਕੇ ਨੂੰ, ਕੋਈ ਟੈਨਸ਼ਨ ਨਹੀਂ ਲਾ ਦਿਓ। ਤੇ ਐਤਕੀ ਸ਼ਰਧਾਂਜਲੀ ਦਈਏ ਆਪਾਂ ਉਹਨਾਂ ਨੂੰ, ਦੇਖਣ ਕਿ ਉਹਨੇ ਉਸੇ ਗਿੱਦੜਬਾਹੇ ਹਲਕੇ ਨੇ ਅੱਜ ਰਿਕਾਰਡ ਤੋੜ ਦਿੱਤਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੰਗ ਪ੍ਰਭਾਵਿਤ ਦੇਸ਼ ਯੂਕਰੇਨ ਦੇ ਇਤਿਹਾਸਿਕ ਦੌਰੇ ਤੇ ਰਾਜਧਾਨੀ ਕੀਵ ਪਹੁੰਚੇ, ਜਿੱਥੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਉਹਨਾਂ ਰਾਸ਼ਟਰਪਤੀ ਜ਼ੈਲੈਂਸਕੀ ਨਾਲ ਮੁਲਾਕਾਤ ਕੀਤੀ ਤੇ ਦੋਵੇਂ ਯੂਕਰੇਨ ਦੇ ਕੌਮੀ ਅਜਾਇਬ ਘਰ ਪਹੁੰਚੇ। ਇਸ ਮੁਲਾਕਾਤ ਦੀਆਂ ਕਈ ਤਸਵੀਰਾਂ ਤੇ ਵੀਡੀਓ ਵੀ ਸਾਹਮਣੇ ਆਈਆਂ ਹਨ, ਜਿਸ ਵਿੱਚ ਦੋਵੇਂ ਭਾਵੁਕ ਹੁੰਦੇ ਨਜ਼ਰ ਆ ਰਹੇ ਹਨ। ਇਸ ਦੌਰਾਨ ਭਾਰਤ ਅਤੇ ਯੂਕਰੇਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰਾਸ਼ਟਰਪਤੀ ਜ਼ੈਲੈਂਸਕੀ ਦਰਮਿਆਨ ਹੋਈ ਗੱਲਬਾਤ ਤੋਂ ਬਾਅਦ ਖੇਤੀਬਾੜੀ, ਸਿਹਤ, ਸੱਭਿਆਚਾਰ, ਮਾਨਵਵਾਦੀ ਸਹਾਇਤਾ ਲਈ ਚਾਰ ਸਮਝੌਤਿਆਂ ਤੇ ਦਸਤਖਤ ਕੀਤੇ ਗਏ ਹਨ। ਦੱਸ ਦੇਈਏ ਕਿ ਮੋਦੀ ਰਾਸ਼ਟਰਪਤੀ ਜ਼ੈਲੈਂਸਕੀ ਦੇ ਸੱਦੇ ਤੇ ਯੂਕਰੇਨ ਗਏ ਹਨ। ਪ੍ਰਧਾਨ ਮੰਤਰੀ ਨੇ ਕੀਵ ਦੀ ਆਪਣੀ ਯਾਤਰਾ ਤੋਂ ਲਗਭਗ ਛੇ ਹਫ਼ਤੇ ਪਹਿਲਾਂ ਰੂਸ ਦਾ ਦੌਰਾ ਕੀਤਾ ਸੀ। ਅਤੇ ਉੱਥੇ ਹੀ ਸੰਯੁਕਤ ਰਾਜ ਅਮਰੀਕਾ ਨੇ ਵੀ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸੰਘਰਸ਼ ਪ੍ਰਭਾਵਿਤ ਯੂਕਰੇਨ ਦਾ ਦੌਰਾ ਸੰਭਾਵੀ ਤੌਰ ਤੇ ਮਦਦਗਾਰ ਹੈ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਸਾਥੀ ਦਲਜੀਤ ਕਲਸੀ ਮੁੜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪਹੁੰਚੇ ਹਨ। ਇਸ ਦੌਰਾਨ ਉਹਨਾਂ ਨੇ ਆਪਣੇ ਤੇ ਲਗਾਏ ਗਏ ਰਾਸ਼ਟਰੀ ਸੁਰੱਖਿਆ ਕਾਨੂੰਨ ਐਨ ਐਸ ਏ ਨੂੰ ਫਿਰ ਤੋਂ ਚੁਣੌਤੀ ਦਿੱਤੀ ਹੈ। ਉਹਨਾਂ ਨੇ ਅਦਾਲਤ ਨੂੰ ਦੱਸਿਆ ਕਿ ਉਸ ਦਾ ਅਜਨਾਲਾ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਅਜਿਹੇ 'ਚ ਉਹਨਾਂ ਤੇ ਐਨ ਐਸ ਏ ਲਗਾਉਣਾ ਗਲਤ ਹੈ। ਇਸ ਮਾਮਲੇ ਦੀ ਸੁਣਵਾਈ ਕਰਦਿਆਂ ਅਦਾਲਤ ਨੇ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ, ਨਾਲ ਹੀ ਤਿੰਨ ਹਫ਼ਤਿਆਂ ਅੰਦਰ ਜਵਾਬ ਦਾਖਲ ਕਰਨ ਲਈ ਕਿਹਾ ਹੈ। ਮਾਮਲੇ ਦੀ ਅਗਲੀ ਸੁਣਵਾਈ ਅਠਾਰਾਂ ਸਤੰਬਰ ਤੈਅ ਕੀਤੀ ਗਈ ਹੈ। ਦੱਸ ਦਈਏ ਕਿ ਦਲਜੀਤ ਸਿੰਘ ਕਲਸੀ ਇਸ ਵੇਲੇ ਕਰੀਬ ਡੇਢ ਸਾਲ ਤੋਂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ। ਉਸ ਦੇ ਵਕੀਲ ਵੱਲੋਂ ਦਾਇਰ ਪਟੀਸ਼ਨ ਵਿੱਚ ਕਿਹਾ ਗਿਆ ਹੈ ਕਿ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਅਜਨਾਲਾ ਥਾਣੇ ਤੇ ਹੋਏ ਹਮਲੇ ਦੀ ਐਫ ਆਈ ਆਰ ਵਿੱਚ ਉਸ ਦਾ ਵੀ ਨਾਂ ਹੈ, ਜਦਕਿ ਉਹ ਇਸ ਵਿੱਚ ਸ਼ਾਮਲ ਨਹੀਂ ਸੀ ਅਤੇ ਨਾ ਹੀ ਉਸ ਵਿਰੁੱਧ ਕੋਈ ਠੋਸ ਸਬੂਤ ਹੈ। ਅਤੇ ਹੁਣ ਖਡੂਰ ਸਾਹਿਬ ਤੋਂ ਐਮ ਪੀ ਅੰਮ੍ਰਿਤਪਾਲ ਸਿੰਘ ਦੇ ਸਾਥੀ ਦਲਜੀਤ ਕਲਸੀ ਨੇ ਅਜਨਾਲਾ ਹਿੰਸਾ ਮਾਮਲੇ ਤੋਂ ਆਪਣੇ ਆਪ ਨੂੰ ਵੱਖ ਕਰ ਲਿਆ ਹੈ। ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਪਾ ਕੇ ਦਲੀਲ ਦਿੱਤੀ ਹੈ ਕਿ ਮੈਂ ਅਜਨਾਲਾ ਮਾਮਲੇ ਵਿੱਚ ਸ਼ਾਮਲ ਨਹੀਂ ਸੀ, ਫਿਰ ਵੀ ਮੇਰੇ ਖਿਲਾਫ ਕਿਉਂ ਐਨ ਐਸ ਏ ਲਗਾਇਆ ਗਿਆ। ਅਦਾਲਤ ਨੇ ਇਸ ਮਾਮਲੇ ਵਿੱਚ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਦੋਵਾਂ ਸਰਕਾਰਾਂ ਨੂੰ ਤਿੰਨ ਹਫ਼ਤੇ ਦੇ ਅੰਦਰ ਜਵਾਬ ਦੇਣਾ ਹੋਵੇਗਾ। ਮਾਮਲੇ ਦੀ ਅਗਲੀ ਸੁਣਵਾਈ ਅਠਾਰਾਂ ਸਤੰਬਰ ਨੂੰ ਹੋਵੇਗੀ। ਪੰਜਾਬ ਦੀ ਸੱਤਾਧਾਰੀ ਪਾਰਟੀ ਦੇ ਇੱਕ ਵਿਧਾਇਕ ਨੇ ਆਪਣੀ ਸਰਕਾਰ ਹੁੰਦਿਆਂ ਹੀ ਰੱਖਿਆ ਨੀਂਹ ਪੱਥਰ ਤੋੜ ਦਿੱਤਾ ਹੈ। ਲੁਧਿਆਣਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਨੇ ਬੁੱਢੇ ਨਾਲੇ ਦੀ ਸਫਾਈ ਪ੍ਰੋਜੈਕਟ ਦਾ ਨੀਂਹ ਪੱਥਰ ਤੋੜ ਦਿੱਤਾ। ਦੱਸ ਦਈਏ ਕਿ ਇਹ ਨੀਂਹ ਪੱਥਰ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਰੱਖਿਆ ਗਿਆ ਸੀ। ਵਿਧਾਇਕ ਗੋਗੀ ਨੇ ਕਿਹਾ ਕਿ ਅਧਿਕਾਰੀ ਇਸ ਪ੍ਰੋਜੈਕਟ ਨੂੰ ਲੈ ਕੇ ਸੰਜੀਦਾ ਨਹੀਂ ਹਨ।
ਉਹ ਕੰਮ ਨਹੀਂ ਕਰ ਰਹੇ। ਉਹਨਾਂ ਕਿਹਾ ਕਿ ਛੇ ਸੌ ਪੰਜਾਹ ਕਰੋੜ ਰੁਪਏ ਦੀ ਲਾਗਤ ਵਾਲਾ ਇਹ ਪ੍ਰੋਜੈਕਟ ਸੀ, ਜਿਸ ਨੂੰ ਲੈ ਕੇ ਅਧਿਕਾਰੀ ਕੰਮ ਨਹੀਂ ਕਰ ਰਹੇ, ਜਿਸ ਤੋਂ ਤੰਗ ਆ ਕੇ ਉਹਨਾਂ ਨੇ ਇਹ ਕਦਮ ਚੁੱਕਿਆ ਹੈ। ਗੋਗੀ ਨੇ ਕਿਹਾ ਕਿ ਇਸ ਪ੍ਰੋਜੈਕਟ ਦੇ ਨਾਲ ਬੁੱਢੇ ਨਾਲੇ ਦੀ ਸਫਾਈ ਕੀਤੀ ਜਾਣੀ ਸੀ, ਪਰ ਹਲੇ ਤੱਕ ਕੋਈ ਵੀ ਕੰਮ ਸ਼ੁਰੂ ਨਹੀਂ ਹੋ ਸਕਿਆ। ਇਸ ਦੌਰਾਨ ਗੋਗੀ ਨੇ ਕਿਹਾ ਕਿ ਉਹਨਾਂ ਨੂੰ ਲੋਕਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ। ਇਸ ਤੋਂ ਬਾਅਦ ਉਹਨਾਂ ਨੇ ਇਹ ਵੱਡਾ ਕਦਮ ਚੱਕਦਿਆਂ ਨੀਂਹ ਪੱਥਰ ਤੋੜ ਦਿੱਤਾ। ਦੱਸ ਦਈਏ ਕਿ ਨੀਂਹ ਪੱਥਰ ਅਠਾਰਾਂ ਮਈ ਦੋ ਹਜ਼ਾਰ ਬਾਈ ਨੂੰ ਰੱਖਿਆ ਗਿਆ ਸੀ ਅਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਤੇ ਨਿਸ਼ਾਨਾ ਸਾਧਦੇ ਹੋਏ ਲੱਖਾ ਸਿਧਾਣਾ ਨੇ ਕਿਹਾ ਕਿ ਨੀਂਹ ਪੱਥਰ ਤੋੜ ਕੇ ਡਰਾਮੇਬਾਜ਼ੀ ਨਾ ਕੀਤੀ ਜਾਵੇ, ਜ਼ਹਿਰੀਲੇ ਪਾਣੀ ਨੂੰ ਸਾਫ਼ ਕੀਤਾ ਜਾਵੇ।
ਅੱਜ ਇੱਕ ਜਿਹੜੀ ਡਰਾਮੇਬਾਜ਼ੀ ਹੋਈ ਆ ਜਾਂ ਇਸ ਅਖੌਤੀਆਂ ਦੀ ਪੋਲ ਖੁੱਲੀ ਆ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ, ਕਿਉਂਕਿ ਇਹ ਸਾਰੇ ਬੌਖਲਾਹਟ 'ਚ ਨੇ, ਘਬਰਾਹਟ ਹੋਈ ਪਈ ਹੈ, ਕਿਉਂਕਿ ਕੱਲ ਨੂੰ ਬਹੁਤ ਵੱਡੇ ਪੱਧਰ ਤੇ ਪੰਜਾਬ ਇਕੱਠਾ ਹੋ ਰਿਹਾ ਲੁਧਿਆਣੇ। ਤੇ ਅੱਜ ਮੈਂ ਤੁਹਾਨੂੰ ਪਹਿਲਾਂ ਕੁਝ ਵੀਡੀਓ ਦਿਖਾਉਣਾ, ਫਿਰ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ। ਆ ਧਿਆਨ ਨਾਲ ਦੇਖਿਓ, ਇਹ ਇਹਨਾਂ ਦਾ
ਹੱਥਾਂ ਨਾਲ ਤੋੜੂੰਗਾ, ਕਿਉਂਕਿ ਬੜੀਆਂ ਸੱਧਰਾਂ ਨਾਲ ਅਸੀਂ ਇਹਦਾ ਉਦਘਾਟਨ ਕੀਤਾ ਸੀ ਕਿ ਬੁੱਢਾ ਨਾਲਾ ਸਾਫ਼ ਹੋਊਗਾ। ਸਾਡੇ ਲੋਕ ਜੋ ਪੈਂਸ- ਕੈਂਸਰ, ਪੀਲੀਆ ਔਰ ਵਿਚਾਰੇ ਬੱਚੇ ਜਿਹੜੇ ਬਲਾਈਂਡ ਪੈਦਾ ਹੋ ਰਹੇ ਨੇ, ਐਬਨੋਰਮਲ ਪੈਦਾ ਹੋ ਰਹੇ ਨੇ, ਸਾਡੇ ਖੇਤਾਂ ਦੇ ਵਿੱਚ, ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ, ਪੀ ਰਹੇ ਨੇ ਉਹ, ਸਾਡੇ ਦੁੱਧ ਰਾਹੀਂ ਸਾਡੇ ਪੇਟਾਂ 'ਚ ਜਾ ਰਿਹਾ, ਸਾਡੇ ਲੋਕਾਂ ਦੇ ਪੇਟ 'ਚ ਜਾ ਰਿਹਾ ਪਾਣੀ, ਜਿਹਦੇ ਨਾਲ ਇੱਕ ਬਿਮਾਰੀਆਂ ਦਾ ਅੰਬਾਰ ਇਸ ਬੁੱਢੇ ਨਾਲੇ ਨੇ ਸਾਡੇ ਲਈ ਖੜਾ ਕਰਤਾ, ਜੋ ਕਿ ਅੱਜ ਮੈਂ ਇਸ ਚੀਜ਼ ਨੂੰ ਬੜੇ ਭਰੇ ਮਨ ਦੇ ਨਾਲ ਅੱਜ ਇਹ ਆਪਣਾ ਪੱਥਰ ਖੁਦ ਤੋੜ।
ਤੁਸੀਂ ਇਹ ਬੰਦਾ ਸੁਣਿਆ, ਇਹ ਗੋਗੀ ਹੈ ਜੀ ਲੁਧਿਆਣੇ ਤੋਂ ਐਮਐਲਏ। ਪਹਿਲੀ ਗੱਲ ਤਾਂ ਇੱਕ ਤਾਂ ਇਹਨਾਂ ਦੀ ਜਿਹੜੀ ਪੋਲ ਖੁੱਲਣੀ ਸ਼ੁਰੂ ਹੋ ਗਈ, ਆਪਦੇ ਧੜਾ ਧੜ ਸਤੌਜ ਵਾਲੇ ਮਹਾਰਾਜ ਦੇ ਰੱਖੇ ਹੋਏ ਨੀਂਹ ਪੱਥਰੇ ਢਾਉਣ ਲੱਗ ਗਏ। ਇਹ ਆਪ ਹੀ ਤਸਲੀਮ ਕਰ ਗਏ, ਮੰਨ ਗਏ ਕਿ ਸਾਡੀ ਸਰਕਾਰ ਬੇਕਾਰ ਆ, ਅਸੀਂ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਹਾਂ ਹਰ ਫਰੰਟ ਦੇ ਉੱਤੇ। ਚਿੱਟਿਆਂ ਦਾ ਮਸਲਾ ਹੋਵੇ, ਬੇਰੁਜ਼ਗਾਰੀ ਦਾ ਮਸਲਾ ਹੋਵੇ, ਪ੍ਰਵਾਸ ਦਾ ਮਸਲਾ ਹੋਵੇ, ਪਾਣੀਆਂ ਦਾ ਮਸਲਾ ਹੋਵੇ, ਕਿਸਾਨਾਂ ਦਾ, ਮਜ਼ਦੂਰਾਂ ਦਾ, ਹਰ ਮਸਲੇ ਤੇ ਇਹ ਚੁਟਕਲੇਬਾਜ਼ਾਂ ਦੀ, ਡਰਾਮੇਬਾਜ਼ਾਂ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਪਹਿਲੇ ਤਾਂ ਮੰਨ ਗਏ ਇਹ ਆਪ ਨੀਂਹ ਪੱਥਰ ਗੋਗੀ ਲੁਧਿਆਣੇ ਤੋਂ ਐਮਐਲਏ ਆਹ ਜਿਹੜਾ, ਇਹ ਖੁਦ ਆਪਣੇ ਨੀਂਹ ਪੱਥਰ ਇਹਨਾਂ ਦੇ ਮੁੱਖ ਮੰਤਰੀ ਦੇ ਰੱਖੇ ਹੋਏ ਢਾਹ ਰਿਹਾ ਕਿ ਅਸੀਂ ਫੇਲ ਆ। ਦੂਜੀ ਗੱਲ, ਇਹ ਆਪਦੀ ਜ਼ਬਾਨੀ ਖੁਦ ਮੰਨ ਰਿਹਾ ਕਿ ਆਹ ਜਿਹੜਾ ਬੁੱਢਾ ਦਰਿਆ, ਇਹ ਜ਼ਹਿਰ ਸਾਡੇ ਲੋਕਾਂ ਨੂੰ ਮਾਰ ਰਹੀ ਹੈ, ਜਪਾਕ ਅਪਾਹਜ ਪੈਦਾ ਹੋ ਰਹੇ ਨੇ, ਲੋਕਾਂ ਨੂੰ ਕੈਂਸਰ ਹੋ ਰਿਹਾ, ਕਾਲਾ ਪੀਲੀਆ ਹੋ ਰਿਹਾ, ਫਸਲਾਂ ਨੂੰ ਜਿਹੜਾ ਪਾਣੀ ਲੱਗਦਾ ਉਹ ਫਸਲਾਂ ਵੀ ਬਰਬਾਦ ਹੋ ਰਹੀਆਂ। ਇਹ ਖੁਦ ਆਪਦੇ ਮੂੰਹੋਂ ਆਪਦੀ ਜ਼ਬਾਨੀ ਤੁਸੀਂ ਸੁਣਿਆ ਹੋਣਾ, ਅੱਜ ਇਹ ਮੰਨਿਆ ਕਿ ਬੁੱਢਾ ਦਰਿਆ ਲੋਕਾਂ ਨੂੰ ਤੀਹ ਪੈਂਤੀ ਸਾਲ ਤੋਂ ਜ਼ਹਿਰ ਨਾਲ ਮਾਰ ਰਿਹਾ।
ਇਹ ਮੰਨ ਗਿਆ ਬੰਦਾ, ਇਹਦਾ ਸਾਫ਼ ਹੋਈ ਗੱਲ ਵੀ ਆਪ ਵੀ ਮੰਨੇ ਖੜੇ ਆ। ਪਰ ਅਗਲੀ ਜਿਹੜੀ ਗੱਲ ਆ, ਇਹ ਚਲਾਕੀ ਕਿਹੜੀ ਗੱਲ ਤੇ ਕਰ ਰਿਹਾ? ਇਹ ਉਹ ਗੋਗੀ ਆ, ਸ਼ਾਇਦ ਤੁਸੀਂ ਇਹਦੀ ਵੀਡੀਓ ਦੇਖੀ ਹੋਣੀ ਆ, ਪਿੱਛੇ ਜੇ ਬੜੀ ਮਸ਼ਹੂਰ ਹੋਈ ਸੀਗੀ। ਸਾਰੇ ਡੈਰੀਆਂ ਵਾਲੇ ਖੜੇ ਸੀਗੇ, ਜਿਹੜੀਆਂ ਹਜ਼ਾਰਾਂ ਡੈਰੀਆਂ ਨੇ, ਕੱਲੀਆਂ ਡਾਈਂਗ ਫੈਕਟਰੀਆਂ ਨਹੀਂ ਗੰਦ ਪਾਉਂਦੀਆਂ ਉੱਥੇ, ਜਿਹੜੀਆਂ ਹਜ਼ਾਰਾਂ ਡੈਰੀਆਂ ਨੇ, ਜਿਹੜਾ ਪਸ਼ੂਆਂ ਦਾ ਗੋਹਾ ਤੇ ਮੂਤ ਤੇ ਹਜ਼ਾਰਾਂ ਹਸਪਤਾਲਾਂ ਦੇ ਮਰੀਜ਼ਾਂ ਦੀ ਗੰਦਗੀ, ਉਹ ਸਾਰਾ ਆ ਰਿਹਾ ਸਤਲੁਜ ਬੁੱਢੇ ਦਰਿਆ ਰਾਹੀਂ। ਇਹ ਬੰਦਾ ਪਿੱਛੇ ਜਿਹਦੀ ਵੀਡੀਓ ਵਾਇਰਲ ਹੋਈ ਸੀ, ਸਾਰੇ ਡੈਰੀਆਂ ਦੇ ਉੱਥੇ ਮਾਲਕ ਖੜੇ ਸੀਗੇ ਤੇ ਉੱਥੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਵੀ ਖੜੇ ਸੀ, ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੈਰੀਆਂ ਜਾਣਾ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ, ਆਪਣੇ ਹੈਲਮਟ ਪਾ ਕੇ ਜਾਇਓ, ਤੁਸੀਂ ਜਾਵੋਗੇ ਆਪਣੀਆਂ ਲੱਤਾਂ ਤੇ ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਓਗੇ, ਤੁਹਾਡੇ ਸਿਰ ਪਾੜੇ ਜਾ ਸਕਦੇ, ਤੁਹਾਡੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੀਆਂ। ਸ਼ਰੇਆਮ ਇਹ ਬੰਦਾ ਗੋਗੀ ਐਮਐਲਏ ਆਪਣੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਧਮਕੀ ਦੇ ਰਿਹਾ ਸੀ, ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਇਓ ਜਿਹਨੇ ਜਾਣਾ। ਅਗਲੀ ਗੱਲ ਜਿਹੜੀ ਸਭ ਤੋਂ ਸਮਝਣ ਵਾਲੀ ਗੱਲ ਆ, ਇਹ ਇੱਕ ਹੋਰ ਗੱਲ ਕਰ ਰਿਹਾ ਕਿ ਸਾਢੇ ਛੇ ਸੌ ਕਰੋੜ ਦਾ ਘਪਲਾ ਹੋਇਆ, ਸਾਢੇ ਛੇ ਸੌ ਕਰੋੜ ਦਾ ਘਪਲਾ ਹੋਇਆ, ਸਾਢੇ ਛੇ ਸੌ ਕਰੋੜ ਦਾ ਘਪਲਾ ਸਰਕਾਰ ਦੀ ਜ਼ਿੰਮੇਵਾਰੀ, ਤੁਸੀਂ ਫੇਲ ਹੋ ਬੁਰੀ ਤਰ੍ਹਾਂ। ਕਿਹਨੇ ਕੀਤਾ, ਕਿਹੜੇ ਬੰਦੇ ਆ? ਤਿੰਨ ਸਾਲ ਹੋ ਗਏ ਤੁਹਾਨੂੰ ਤੁਹਾਡੀ ਸਰਕਾਰ ਆਈ ਨੂੰ, ਤੁਹਾਡੇ ਕੋਲੋਂ ਸਾਢੇ ਛੇ ਸੌ ਕਰੋੜ ਦਾ ਹੱਲ ਹੀ ਨਹੀਂ ਹੋਇਆ ਵੀ ਕਿਹੜੇ ਬੰਦਿਆਂ ਨੇ ਸਾਢੇ ਛੇ ਸੌ ਕਰੋੜ ਖਾਧਾ। ਇੱਥੋਂ ਇਹ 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 ਆਪਦੀ ਆਪਦੀ ਜਿਹੜੀ ਇਹ ਸਾਰੀ ਜਿਹੜੀ ਪੋਲ ਆ ਖੁੱਲ ਰਹੀ ਆ ਸਰਕਾਰ ਦੀ, ਆਪਦੀ ਜਿਹੜੀ ਇਹਨਾਂ ਦੀ ਕਮਜ਼ੋਰੀ ਆ ਉਹ ਸਾਹਮਣੇ ਆ ਰਹੀ ਆ ਸਾਡੇ। ਅਗਲੀ ਗੱਲ, ਇਹ ਕਿੱਡੀ ਚਲਾਕੀ ਵਰਤ ਰਿਹਾ, ਚਲਾਕੀ ਇਹ ਕੀ ਵਰਤ ਰਿਹਾ, ਇਹ ਕਿਤੇ ਵੀ ਡਾਈਂਗ ਫੈਕਟਰੀਆਂ ਦਾ ਨਾਂ ਨਹੀਂ ਲੈ ਰਿਹਾ। ਜਿਹੜੀਆਂ ਉੱਨ ਰੰਗਣ ਵਾਲੀਆਂ ਫੈਕਟਰੀਆਂ, ਜਿਹੜੀਆਂ ਯੂਰੇਨੀਅਮ ਪਾ ਰਹੀਆਂ ਨੇ ਪਾਣੀ 'ਚ, ਜਿਹੜਾ ਕੈਮੀਕਲ ਪਾ ਰਹੀਆਂ ਨੇ ਪਾਣੀ 'ਚ, ਜਿਹਦਾ ਕੋਈ ਇਲਾਜ ਹੀ ਹੈ ਨਹੀਂ, ਕੋਈ ਹੱਲ ਹੀ ਹੈ ਨਹੀਂ। ਪੂਰੀ ਦੁਨੀਆ ਦੇ ਵਿੱਚ ਬੈਨ ਹੈ, ਭਾਰਤ ਦੇ ਵਿੱਚ ਬੈਨ ਹੈ, ਪੰਜਾਬ ਦੇ ਵਿੱਚ ਪਿਛਲੇ ਤੀਹ ਪੈਂਤੀ ਸਾਲ ਤੋਂ ਹਜ਼ਾਰਾਂ ਉਹ ਡਾਈਂਗ ਫੈਕਟਰੀ ਜਿਹੜੀ ਸਾਨੂੰ ਲਗਾਤਾਰ ਉੱਨ ਰੰਗਣ ਵਾਲੀ ਮਾਰ ਰਹੀ ਹੈ। ਸਾਰੀਆਂ ਸਰਕਾਰਾਂ ਨੇ, ਸਾਰੇ ਲੀਡਰਾਂ ਨੇ, ਇੱਥੋਂ ਦੇ ਆਸ਼ੂ ਵਰਗਿਆਂ ਨੇ, ਆ ਹੁਣ ਇਹ ਆ ਗਏ ਆ ਬਿੱਟੂ ਵਰਗੇ, ਤੇ ਇੱਥੇ ਆ ਹੁਣ ਰਾਜੇ ਵੜਿੰਗ ਵਰਗੇ, ਮੋਟਾ ਰੁਪਈਆ ਚੜਾਵਾ ਅਰਬਾਂ ਕਰੋੜਾਂ ਦੀ ਜਿਹੜਾ ਗਿਣਤੀ ਚੜ੍ਹਦਾ, ਇਹਨਾਂ ਕੋਲ ਰੁਪਈਆ ਚੜ੍ਹਦਾ, ਉਹਦਾ ਕਰਕੇ ਇਹਨਾਂ ਦਾ ਮੂੰਹ ਕਦੇ ਵੀ ਨਹੀਂ ਖੁੱਲਦਾ। ਇਸੇ ਕਰਕੇ ਰਾਜਾ ਵੜਿੰਗ ਡਾਈਂਗਾਂ ਫੈਕਟਰੀਆਂ ਦੇ ਹੱਕ 'ਚ ਪਾਰਲੀਮੈਂਟ 'ਚ ਬੋਲਦਾ, ਆਸ਼ੂ ਵਰਗਿਆਂ ਦਾ ਮੂੰਹ ਬੰਦ ਰਹਿੰਦਾ ਕਾਂਗਰਸ ਵੇਲੇ, ਬਾਦਲਾਂ ਵੇਲੇ ਉਹਨਾਂ ਦੇ ਲੀਡਰਾਂ ਦਾ ਮੂੰਹ ਬੰਦ ਰਹਿੰਦਾ, ਅੱਜ ਇਹਨਾਂ ਦਾ ਮੂੰਹ ਵੀ ਖੁੱਲ ਨਹੀਂ ਰਿਹਾ, ਕਿਸੇ ਡਾਈਂਗ ਦੇ ਖਿਲਾਫ ਨਹੀਂ ਜਾਂਦੇ। ਮੈਂ ਅਗਲੀ ਗੱਲ ਇਹ ਜਿਹੜੀ ਦੱਸਣੀ ਮੈਂ ਤੁਹਾਨੂੰ ਚਾਹੁੰਦਾ ਭਰਾਵੋ, ਕਿਸੇ ਵੀ ਹਾਲਾਤਾਂ ਦੇ ਵਿੱਚ ਜੇ ਇਹ ਸਾਢੇ ਛੇ ਸੌ ਕਰੋੜ ਦੀ ਗੱਲ ਕਰਦਾ, ਮੈਂ ਕਹਿੰਦਾ ਛੇ ਹਜ਼ਾਰ ਕਰੋੜ ਰੁਪਈਆ ਲਾ ਕੇ ਵੀ ਟਰੀਟਮੈਂਟ ਪਲਾਂਟ ਵੀ ਲਾ ਦੇਣਗੇ ਤਾਂ ਵੀ ਪਾਣੀ ਦੇ ਵਿੱਚ ਯੂਰੇਨੀਅਮ ਖਤਮ ਨਹੀਂ ਕੀਤਾ ਜਾ ਸਕਦਾ। ਉਹ ਯੂਰੇਨੀਅਮ ਸਾਨੂੰ ਮਾਰ ਰਿਹਾ। ਉਹ ਤੁਹਾਨੂੰ ਮੈਂ ਅਗਲੀ ਅੱਜ ਦੀਆਂ ਰਿਪੋਰਟਾਂ ਨੇ ਸਾਰੀਆਂ ਆ ਰਹੀਆਂ, ਆਹ ਸੁਣ ਲਓ, ਇਹ ਸਾਰਾ ਸੁਣਨ ਵਾਲਾ, ਆਹ ਦੇਖਿਓ,
ਵਿਭਾਗ ਨੇ ਇੱਕ ਜਨਵਰੀ ਤੋਂ ਤੀਹ ਜੂਨ ਤੱਕ ਇਹ ਸੈਂਪਲ ਲਏ ਸੀ ਤਾਂ ਪੰਤਾਲੀ ਤਿਹੱਤਰ ਫੀਸਦ ਸੈਂਪਲ ਫੇਲ ਹੋਏ ਨੇ। ਵੱਖ-ਵੱਖ ਥਾਵਾਂ ਤੋਂ ਸੈਂਪਲ ਲਏ ਗਏ ਸੀ।
ਹੁਣ ਇਹ ਅਧਿਕਾਰੀ ਕਹਿ ਰਿਹਾ ਕਿ ਪਾਣੀ ਸਾਫ਼ ਸੁਥਰਾ ਪੀਓ, ਪਰ ਇਹ ਬੜੀ ਚਲਾਕੀ ਨਾਲ ਇਹ ਵੀ ਗੱਲ ਕਰ ਰਿਹਾ ਘੁਮਾ ਕੇ, ਉਹ ਗੱਲ ਨਹੀਂ ਕਰਦੇ ਵੀ ਲੋਕਾਂ ਨੂੰ ਕੈਂਸਰ ਹੋ ਰਿਹਾ। ਮੈਂ ਗਿਆ ਪਿੰਡਾਂ 'ਚ, ਮੁਕਤਸਰ ਦਿਆਂ 'ਚ, ਫਰੀਦਕੋਟ, ਮੋਗਾ, ਫਿਰੋਜ਼ਪੁਰ, ਹੋਰ ਫਾਜ਼ਿਲਕਿਆਂ ਦੇ ਪਿੰਡਾਂ 'ਚ, ਅੱਧੋਂ ਅੱਧੋਂ ਜ਼ਿਆਦੇ ਪਿੰਡ ਨੂੰ ਤਾਂ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ ਪਿੰਡਾਂ 'ਚ। ਅੱਜ ਇਹਨਾਂ ਦੇ ਪਾਣੀ ਦੇ ਲਏ ਗਏ ਸੈਂਪਲ ਵੀ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ। ਇੱਥੋਂ ਗੱਲ ਸਾਬਤ ਹੋ ਰਹੀ ਹੈ ਕਿ ਲਗਾਤਾਰ ਭਰਾਵੋ ਇਹ ਜਿਹੜਾ ਕੰਮ ਹੋ ਰਿਹਾ, ਜਿਹੜੀ ਜ਼ਹਿਰ ਪਾ ਕੇ ਸਾਨੂੰ ਮਾਰਿਆ ਜਾ ਰਿਹਾ, ਉਹਦੇ ਉੱਤੇ ਹੁਣ ਡਰਾਮੇਬਾਜ਼ੀਆਂ ਸ਼ੁਰੂ ਹੋ ਗਈਆਂ ਗੋਗੀ ਵਰਗਿਆਂ ਵੱਲੋਂ ਵੀ ਕੱਲ੍ਹ ਨੂੰ ਲੋਕਾਂ ਦਾ ਭਾਰੀ ਇਕੱਠ ਹੋ ਰਿਹਾ, ਉਦੋਂ ਪਹਿਲਾਂ ਕੋਈ ਨਾ ਕੋਈ ਖੇਡ ਖੇਡੀ ਜਾਵੇ। ਇਹ ਵੀ ਇਹਨਾਂ ਦੇ ਮੁੱਖ ਮੰਤਰੀ ਦੀ ਕੋਈ ਚਾਲ, ਕੋਈ ਸਾਜ਼ਿਸ਼ ਹੈ। ਉੱਪਰੋਂ ਕੋਈ ਸੁਨੇਹਾ ਆਇਆ ਹੋਣਾ ਗੋਗੀ ਨੂੰ ਵੀ ਤੂੰ ਲੈ ਜਾ ਜੇਸੀਬੀ ਤੇ ਆਪਣਾ ਨੀਂਹ ਪੱਥਰ ਪੱਟ ਦੇ, ਵੀ ਦੇਖੋ ਇਹ ਤਾਂ ਆਪਣੇ ਨੀਂਹ ਪੱਥਰ ਪੱਟਣ ਲੱਗ ਗਏ ਸੀ। ਕਿੰਨੇ ਨੀਂਹ ਪੱਥਰ ਨਹੀਂ ਗੋਗੀ ਸਿਆਂ, ਗੋਗੀ ਸਿਆਂ, ਪੱਪੀ ਸਿਆਂ, ਬੱਗਾ ਸਿਆਂ, ਇਹ ਐਮਐਲਏ ਤਿੰਨੇ ਲੁਧਿਆਣੇ ਦੇ। ਨੀਂਹ ਪੱਥਰਾਂ ਨਾਲ ਨਹੀਂ ਗੱਲ ਬਣਨੀ, ਪੱਟਣੀਆਂ ਉਹ ਪਾਈਪਾਂ ਪੱਟੋ, ਪੱਟਣੀਆਂ ਉਹ ਫੈਕਟਰੀਆਂ ਪੱਟੋ ਡਾਈਂਗ ਜਿਹੜੀਆਂ ਯੂਰੇਨੀਅਮ ਪਾ ਕੇ ਸਾਨੂੰ ਮਾਰ ਰਹੀਆਂ। ਇਹ ਡਰਾਮੇ ਨਾ ਕਰੋ, ਡਰਾਮਿਆਂ ਨਾਲ ਨਹੀਂ ਗੱਲ ਬਣਨੀ। ਇਹ ਬਹੁਤ ਹੋ ਗਏ ਡਰਾਮੇ। ਇਹ ਡਰਾਮੇ ਦਾ ਤੁਹਾਡੇ ਇਕੱਲਾ ਮੁੱਖ ਮੰਤਰੀ ਕਰ ਲਿਓ ਉਨਾ ਹੀ ਬਹੁਤ ਹੈ, ਉਹਦੇ ਕੋਲ ਹੀ ਵਾਧੂ ਇਹੋ ਜਿਹੇ ਡਰਾਮੇ ਤਾਂ, ਉਹੀ ਉਸੇ ਡਰਾਮੇ ਨਹੀਂ ਲੋਕ ਸੂਤ ਆ ਰਹੇ। ਸੋ ਇਸ ਕਰਕੇ ਆਹ ਸਾਰਾ ਡਰਾਮੇਬਾਜ਼ੀ ਤੁਹਾਨੂੰ ਮੈਂ ਦਿਖਾਤਾ। ਅੱਜ ਇਹਨਾਂ ਨੇ ਸਰਕਾਰੀ ਤੌਰ ਤੇ ਅਧਿਕਾਰੀਆਂ ਨੇ ਮੰਨ ਲਿਆ ਕਿ ਮੁਕਤਸਰ ਜ਼ਿਲ੍ਹੇ ਦੇ ਪਾਣੀ ਦੇ ਸੈਂਪਲ ਬੁਰੀ ਤਰ੍ਹਾਂ, ਇਕੱਲਾ ਮੁਕਤਸਰ ਨਹੀਂ ਪੂਰੇ ਪੰਜਾਬ ਦਾ ਪਾਣੀ ਬਰਬਾਦ ਹੋ ਰਿਹਾ ਭਰਾਵੋ। ਧਰਤੀ ਹੇਠਾਂ ਵੀ ਇਹ ਬੋਰ ਕਰਕੇ ਜ਼ਹਿਰਾਂ ਪਾਈ ਜਾਂਦੇ ਨੇ। ਲੱਖਾਂ ਨਹੀਂ, ਕਰੋੜਾਂ ਨਹੀਂ, ਅਰਬਾਂ ਲੀਟਰ ਪਾਣੀ ਫੈਕਟਰੀਆਂ ਧਰਤੀ ਹੇਠੋਂ ਕੱਢ ਵੀ ਰਹੀਆਂ ਨੇ ਰੋਜ਼। ਬੋਰ ਆ ਬਹੁਤ ਵੱਡੇ ਵੱਡੇ, ਇੱਕ ਫੈਕਟਰੀ 'ਚ ਕਈ ਕਈ ਬੋਰ ਆ, ਤੇ ਉਹ ਪਾਣੀ ਜ਼ਹਿਰ ਬਣਾ ਕੇ ਉਹ ਪਾਣੀ ਨੂੰ ਉੱਨ ਰੰਗ ਕੇ ਉਹਦੇ 'ਚ ਉਹ 'ਚ ਕੈਮੀਕਲ ਮਿਲਾ ਕੇ ਧਰਤੀ ਹੇਠਾਂ ਪਾ ਵੀ ਰਹੀਆਂ ਨੇ ਤੇ ਦਰਿਆਵਾਂ 'ਚ ਵੀ ਪਾ ਰਹੀਆਂ ਨੇ, ਜਿਹਦੇ ਕਰਕੇ ਆਹ ਹਾਲਾਤ ਪੰਜਾਬ ਦੇ ਅੱਜ ਹਰ ਘਰ ਦੇ ਵਿੱਚ ਕੈਂਸਰ, ਕਾਲਾ ਪੀਲੀਆ ਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਚਮੜੀ ਤੇ ਹੱਡੀਆਂ ਦੀਆਂ ਜਿਹੜੀਆਂ ਬਿਮਾਰੀਆਂ ਉਹ ਘਰਾਂ 'ਚ ਵੜ ਚੁੱਕੀਆਂ। ਸੋ ਉਹਨੇ ਸਮਝਣ ਦੀ ਲੋੜ ਆ ਬਾਈ। ਹੁਣ ਤਾਂ ਗੱਲਾਂ ਤੁਹਾਡੇ ਸਾਹਮਣੇ ਆ ਗਈਆਂ ਯਾਰ, ਹੁਣ ਤਾਂ ਆਪ ਮੰਨਣ ਲੱਗ ਗਏ ਕਿ ਇਹ ਲੋਕ ਮਰੀ ਜਾਂਦੇ ਆ ਪਾਣੀ ਪੀ ਕੇ। ਜੇ ਹੁਣ ਵੀ ਨਾ ਆਪਾਂ ਉੱਠੇ ਤਾਂ ਫਿਰ ਲੱਖ ਦੀ ਲਾਹਨਤ ਹੈ, ਫਿਰ ਘਰਾਂ 'ਚ ਬੈਠੇ ਕੋਈ ਗੱਲ ਨਹੀਂ। ਮੈਂ ਤਾਂ ਉਹੀ ਕਹਿੰਦਾ ਹੁੰਦਾ ਕਿ ਉਡੀਕੋ ਮੌਤ ਨੂੰ, ਜਿੱਦੇ ਮੌਤ ਆਈ ਉਹਦੇ ਗਲ ਨਾਲ ਲਾ ਕੇ ਮਰ ਜਾਓ, ਤੁਰ ਜਾਓ ਦੁਨੀਆ ਤੋਂ, ਜੇ ਤੁਸੀਂ ਆਹੀ ਕੁਛ ਸੋਚੀ ਜਾਣਾ। ਇਸ ਕਰਕੇ ਕੱਲ੍ਹ ਨੂੰ ਸਵਾ ਦਸ ਵਜੇ ਹੈ ਵੇਰਕਾ ਪਲਾਂਟ ਲੁਧਿਆਣੇ ਨਹਿਰ ਦੇ ਪੁਲ ਦੇ ਉੱਤੇ, ਸੜਕ ਦੇ ਉੱਤੇ ਬਣੇ ਪੁਲ ਦੇ ਥੱਲੇ, ਜਿਹੜੀ ਸੜਕ ਦੇ ਪੁਲ ਬਣਿਆ ਪਹਿਲਾਂ ਜਦੋਂ ਆਪਾਂ ਮੁੱਲਾਂਪੁਰ ਤੋਂ ਜਾਂਦੇ ਹਾਂ, ਪੁਲ ਨਹੀਂ ਚੜ੍ਹਨਾ, ਵੱਡਾ ਜਿਹੜਾ ਲੰਮਾ ਪੁਲ ਹੈ, ਲੰਮੇ ਪੁਲ ਦੇ ਥੱਲੇ ਦਸ ਵਜੇ ਆਪਣਾ ਇਕੱਠ ਹੈ ਤੇ ਉੱਥੋਂ ਆਪਣਾ ਮਾਰਚ ਹੈ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ। ਤੇ ਮੈਂ ਇੱਕ ਅਪੀਲ ਹੋਰ ਕਰਦਾ, ਕੱਲ੍ਹ ਨੂੰ ਜਿਹੜੇ ਸੱਜਣ ਉੱਥੇ ਆਉਣਗੇ ਇੱਕ ਵਾਰੀ ਉੱਥੇ ਬਲੀਪੁਰ ਜਾ ਕੇ ਤੇ ਜਿੱਥੇ ਵੱਡਾ ਦਰਿਆ ਪੈਂਦਾ ਉਹ ਦੇਖ ਕੇ ਆਇਓ ਮੰਜ਼ਰ, ਉਹ ਮੌਤ ਦੇਖਿਓ ਕਿਵੇਂ ਤੁਹਾਨੂੰ ਮੌਤ ਵੰਡ ਰਹੇ ਆ ਉੱਥੇ।
ਆਓ ਯਾਰ, ਬਹੁਤ ਹੁਣ ਆਪਾਂ ਸਹਿਣ ਕਰ ਲਿਆ, ਬਹੁਤ ਸਾਡੀਆਂ ਜ਼ਿੰਦਗੀਆਂ ਗਮਾ ਲਈਆਂ, ਜਵਾਕ ਆਪਾਂ ਗਮਾ ਰਹੇ ਹਾਂ ਯਾਰ। ਝੱਲਿਆ ਨਹੀਂ ਜਾਂਦਾ ਲੋਕਾਂ ਦਾ ਦੁੱਖ ਜਦੋਂ ਸਾਲ ਸਾਲ ਦੇ ਜਵਾਕ ਜਿਨ੍ਹਾਂ ਨੂੰ ਯਾਰ ਆ ਤੇਜਾ ਰਹੇਲਾ, ਧਰਾਂਗ ਵਾਲਾ, ਆਹ ਕਿੰਨੇ ਪਿੰਡਾਂ 'ਚ ਯਾਰ ਲੋਕਾਂ ਦੇ ਜਵਾਕ ਜੰਮਦੇ ਜਵਾਕਾਂ ਨੂੰ ਯਾਰ ਕੈਂਸਰ ਉਤਰਿਆ ਯਾਰ। ਉਹਨਾਂ ਲੋਕਾਂ ਕੋਲੇ ਪਹੁੰਚ ਵੀ ਹੈ ਨਹੀਂ ਬਈ ਅਠਾਰਾਂ ਅਠਾਰਾਂ ਵੀਹ ਵੀਹ ਕਰੋੜ ਦੇ ਟੀਕੇ ਲਵਾਉਣ ਦੀ। ਸੋ ਆਓ ਮੇਰਾ ਵੀਰ, ਆਪਾਂ ਕੱਲ੍ਹ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਲੁਧਿਆਣੇ ਵੇਰਕਾ ਪਲਾਂਟ ਪਹੁੰਚ ਕੇ ਤੇ ਰੋਹ ਮਾਰਚ ਕਰਕੇ ਤੇ ਉਦੋਂ ਅਗਲਾ ਕਦਮ ਇਹ ਫੈਕਟਰੀਆਂ, ਇਹ ਜ਼ਹਿਰਾਂ, ਇਹ ਬੁੱਢੇ ਦਰਿਆ ਦਾ ਪਾਣੀ, ਇਹ ਜ਼ਹਿਰਾਂ, ਇਹ ਸੀਵਰੇਜ ਦਾ ਗੰਦ ਜੋ ਪੈ ਰਿਹਾ, ਜੋ ਪਸ਼ੂਆਂ ਦਾ ਗੋਹਾ ਮੂਤ ਪੈ ਰਿਹਾ ਡੇਅਰੀਆਂ ਦਾ, ਜੋ ਹਸਪਤਾਲਾਂ ਦਾ ਗੰਦ ਪੈ ਰਿਹਾ, ਬਿਮਾਰੀ ਪੈ ਰਹੀ ਹੈ ਜੋ ਆ ਕੇ ਪਾਣੀ ਦੇ ਵਿੱਚ, ਉਹ ਤੁਸੀਂ ਰੋਕਣੀ ਹੈ। ਤੇ ਅਗਲੇ ਮਹੀਨੇ ਆਪਾਂ ਇਹ ਚੱਕਣਾ ਹੀ ਚੱਕਣਾ ਕਦਮ। ਇਹ ਹੁਣ ਸਰਕਾਰ ਫੈਸਲਾ ਕਰ ਲਏ ਕਿ ਤੁਸੀਂ ਕਿੰਨਾ ਨਾਲੋਂ, ਕਾਰਪੋਰੇਟਾਂ ਨਾਲੋਂ, ਵੱਡੇ ਘਰਾਣਿਆਂ ਨਾਲੋਂ, ਇਹਨਾਂ ਫੈਕਟਰੀਆਂ ਨਾਲੋਂ ਤੁਸੀਂ ਲੋਕਾਂ ਨੂੰ ਜ਼ਿੰਦਗੀ ਦੇਣੀ ਹੈ ਕਿ ਮੌਤ ਦੇਣੀ ਹੈ, ਤੁਸੀਂ ਫੈਸਲਾ ਕਰਨਾ ਹੈ। ਤੇ ਪੰਜਾਬ ਪੂਰਾ ਹੁਣ ਤਾਂ ਮਾਹੌਲ ਬਣ ਰਿਹਾ ਪੂਰੇ ਪੰਜਾਬ 'ਚ, ਪੂਰਾ ਪੰਜਾਬ ਸੜਕਾਂ ਤੇ ਆਊਗਾ। ਮੈਂ ਫਿਰ ਕਹਿਣਾ, ਕੱਲਾ ਸਤਲੁਜ ਨਹੀਂ, ਰਾਵੀ, ਬਿਆਸ, ਕਾਲੀ ਚਿੱਟੀ ਵੇਈ, ਸਾਰੇ ਆਪਾਂ ਥੱਲੇ ਵੀ ਧਰਤੀ ਦੇ ਹੇਠੋਂ ਇਹ ਸਾਰਾ ਪਹਿਰਾ ਲੋਕੋ ਆਪਾਂ ਨੂੰ ਉੱਠ ਕੇ ਦੇਣਾ ਪੈਣਾ ਜੇ ਆਪਣੀਆਂ ਨਸਲਾਂ ਤੇ ਆਪਣੀਆਂ ਜ਼ਿੰਦਗੀਆਂ ਬਚਾਉਣੀਆਂ। ਆਓ ਮੇਰਾ ਵੀਰ, ਕੱਲ੍ਹ ਮਿਲਦੇ ਹਾਂ ਲੁਧਿਆਣੇ।